ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਆਪਾਂ ਅੱਜ ਲੱਗੇ ਕਰੇਲੇ ਬਣਾਉਣ ਤੇ ਕਰੇਲਿਆਂ ਦਾ ਮਸਾਲਾ ਲੱਗੇ ਤਿਆਰ ਕਰਨ। ਦੇਖੋ, ਆਪਾਂ ਇਦਾਂ ਪਿਆਜ਼ ਸਾਰੇ ਇਹਦੇ ਵਿੱਚ ਕਰ ਲੈਣੇ ਆ ਤੇ ਆਪਾਂ ਪਿਆਜ਼ ਕਰਕੇ ਫੇਰ ਮਿਲ। ਇੱਧਰ ਆਪਾਂ ਕੜਾਹੀ ਦਾ ਰੱਖ ਦਿੱਤੀ, ਉੱਤੇ ਕੜਾਹੀ ਆਪਣੀ ਗਰਮ ਹੋ ਗਈ ਹੈ। ਇਹ 'ਚ ਆਪਾਂ ਪਾਵਾਂਗੇ ਤੇਲ। ਤੇਲ ਗਰਮ ਹੁੰਦਾ ਤਾਂ ਫਿਰ ਆਪਾਂ ਇਹਦੇ ਵਿੱਚ ਕਰੇਲੇ ਫਰਾਈ ਕਰਾਂਗੇ ਤੇ ਉੱਧਰ ਆਪਣਾ ਮਸਾਲਾ ਤਿਆਰ ਹੁੰਦਾ ਹੈ। ਜਦ ਤੱਕ ਮਸਾਲਾ ਤਿਆਰ ਹੁੰਦਾ ਤਾਂ ਆਪਣੇ ਕਰੇਲੇ ਫਰਾਈ ਹੋ ਜਾਣੇ ਆ ਤੇ ਫਿਰ ਉਹ ਤੋਂ ਬਾਅਦ 'ਚ ਆਪਾਂ ਨੂੰ ਮਸਾਲੇ ਨੂੰ ਭੁੰਨਾਂਗੇ। ਇਹ ਆਪਣਾ ਬਾਹਰ ਗੋਬਰ ਗੈਸ ਲਵਾਇਆ ਹੋਇਆ, ਆਪਾਂ ਉਹ ਵਰਤਦੇ ਆ ਤੇ ਅੰਦਰ ਗੈਸ ਆਪਾਂ ਘੱਟ ਵਰਤੀ ਦੀ ਆ ਦੂਸਰੀ। ਤੇ ਇੱਧਰ ਆਪਾਂ ਚੁੱਲ੍ਹਾ ਵੀ ਬਣਾਇਆ ਹੋਇਆ, ਜ਼ਿਆਦਾਤਰ ਆਪਾਂ ਚੁੱਲ੍ਹੇ ਤੇ ਕੰਮ ਕਰਦੇ ਆ। ਅੱਜ ਤਾਂ ਤੇਲ ਗਰਮ ਹੋ ਗਿਆ, ਆਪਾਂ ਹੁਣ ਇਹਦੇ ਵਿੱਚ ਕਰੇਲੇ ਪਾਵਾਂਗੇ। ਆਹ ਆਪਣੇ ਕਰੇਲੇ। ਇਹ ਕਰੇਲੇ ਛਿੱਲ ਕੇ ਆਪਾਂ ਧੁੱਪ ਲਵਾ ਲਈ ਸੀਗੀ ਇਹਨਾਂ ਨੂੰ ਥੋੜੀ ਜਿਹੀ, ਤੇ ਹੁਣ ਆਪਾਂ ਫਰਾਈ ਕਰਕੇ ਤੇ ਇਹਨਾਂ ਨੂੰ ਬਣਾਵਾਂਗੇ। ਦੋ ਤਿੰਨ ਵਾਰੀ ਪਾ ਕੇ ਵਿੱਚ ਇਹ ਫਰਾਈ ਹੋਣੇ ਆ।
ਕਰਤੇ। ਲਓ ਜੀ, ਮਸਾਲਾ ਆਪਣਾ ਤਿਆਰ ਹੋ ਗਿਆ ਆ। ਪਿਆਜ਼ ਆਪਾਂ ਕਰ ਲਏ ਗ੍ਰੈਂਡ ਤੇ ਹੁਣ ਇਹਦੇ ਵਿੱਚ ਆਪਾਂ ਸੌਂਫ ਵੀ ਪਾਵਾਂਗੇ। ਇੰਨੀ ਕੁ ਸੌਂਫ ਪਾਵਾਂਗੇ, ਆਪਾਂ ਨੂੰ ਕੁੰਡੇ ਵਿੱਚ ਇਹਨੂੰ ਕੁੱਟ ਲਾਂਗੇ। ਐਨ ਪਾਊਡਰ ਨਹੀਂ ਬਣਾਉਣਾ ਇਹਦਾ, ਦਾਦੜ ਜਿਹੀ ਰੱਖਣੀ ਆਪਾਂ। ਗੈਸ ਆਪਾਂ ਥੱਲੇ ਲਾ ਕੇ ਰੱਖ ਲਿਆ ਆ। ਕਰੇਲੇ ਵੀ ਆਪਣੇ ਫਰਾਈ ਹੋ ਚੱਲੇ ਆ। ਓਏ ਕੁੰਡੇ ਤੈਨੂੰ ਕਹਿ ਕਹਿ ਕਰਾਉਣਾ ਪੈਂਦਾ, ਤੂੰ ਆਪਣੇ ਆਪ ਕਿਉਂ ਨਹੀਂ ਕਰਦਾ ਹੈਗਾ? ਹੈ? ਤੈਨੂੰ ਕਹਿ ਕਹਿ ਕਰਾਉਣਾ ਪੈਂਦਾ, ਆਪਣੇ ਆਪ ਤੂੰ ਕਿਉਂ ਨਹੀਂ ਕਰਦਾ ਹੈਗਾ? ਕੱਲ ਦੁਕਾਨ ਤੇ ਮੈਂ ਕਿਹਾ ਮੰਮਾ ਕੋਲ ਆਉਂਦੇ ਮੈਂ ਕਿਹਾ ਤੇਰੇ ਮੰਮਾ ਕਹਿੰਦੇ ਪੱਕਾ ਕਰ ਲਿਆ। ਠੀਕ ਹੈ, ਤੇ ਹੁਣ ਤੂੰ ਦੇਖ ਲੈਣਾ, ਤੇਰਾ ਵੀਡੀਓ ਤਿਆਰ ਕਰਨਾ। ਚਾਹ ਲੈ ਲੈ। ਮੰਮੀ, ਚਾਹ ਲੈ ਗਏ। ਸੌਂਫ ਆਪਾਂ ਕੁੱਟ ਲਈ ਆ, ਹੁਣ ਆਪਾਂ ਇਹਨੂੰ ਕੌਲੀ ਚ ਕੱਢ ਲਈਏ। ਆ ਇਦਾਂ ਦੀ ਰੱਖਣੀ ਆ ਬਸ ਦਾਦੜ ਜਿਹੀ। ਲਓ ਜੀ, ਕਰੇਲੇ ਆਪਣੇ ਹੋ ਗਏ ਆ ਫਰਾਈ ਤੇ ਆਪਣਾ ਇੱਧਰ ਗੈਸ ਵੀ ਖਤਮ ਹੋ ਗਿਆ ਹੈ, ਗੋਬਰ ਗੈਸ। ਤੇ ਆਪਾਂ ਹੁਣ ਬਾਲਾਂਗੇ ਚੁੱਲ੍ਹਾ। ਚੁੱਲ੍ਹਾ ਬਾਲ ਕੇ ਉੱਤੇ ਲਾਵਾਂਗੇ ਤੜਕਾ। ਅੱਗ ਆਪਣੀ ਮੱਚ ਗਈ ਆ, ਹੁਣ ਆਪਾਂ ਕੜਾਹੀ ਰੱਖਾਂਗੇ। ਤੜਕਾ ਲਾਉਂਦੇ ਹੁਣ ਕਰੇਲਿਆਂ ਨੂੰ। ਕੜਾਹੀ ਮਾੜੀ ਜਿਹੀ ਗਰਮ ਹੁੰਦੀ ਵਿੱਚ ਤੇਲ ਪਾਉਂਦੇ ਆ।
ਦੇਖਾਂਗੇ। ਕੜਾਹੀ ਆਪਣੀ ਗਰਮ ਹੋ ਗਈ ਆ, ਆਪਾਂ ਹੁਣ ਤੇਲ ਵਿੱਚ ਪਾ ਦਾਂਗੇ। ਤੇਲ ਉਹ ਜਿੱਥੇ ਆਪਾਂ ਕਰੇਲੇ ਫਰਾਈ ਕੀਤੇ ਸੀ, ਉਹ ਤੇਲ ਆ। ਪਹਿਲਾਂ ਆਪਾਂ ਸੌਂਫ ਵਿੱਚ ਪਾਉਂਦੇ, ਮਾੜੀ ਜਿਹੀ ਸੌਂਫ ਭੁੱਜ ਜੂਗੀ। ਤੇਲ ਠੰਡਾ ਹੋ ਗਿਆ। ਸੌਂਫ ਭੁੱਜ ਗਈ, ਹੁਣ ਆਪਾਂ ਵਿੱਚ ਪਿਆਜ਼ ਪਾ ਦਾਂਗੇ। ਜੀ ਆਪਣੇ ਹੁਣ ਪਿਆਜ਼ ਭੁੱਜ ਗਏ ਆ, ਆਪਾਂ ਹੁਣ ਵਿੱਚ ਪਾਉਂਦੇ ਆ ਮਸਾਲਾ ਇਹਦੇ ਵਿੱਚ। ਆ ਨਮਕ ਸਵਾਦ ਅਨੁਸਾਰ, ਇਹ ਕਾਲੀ ਮਿਰਚ, ਲਾਲ ਮਿਰਚ, ਹਲਦੀ। ਮਸਾਲੇ ਆਪਾਂ ਵਿੱਚ ਪਾਤੇ ਆ, ਹੁਣ ਆਪਾਂ ਮਸਾਲੇ ਨੂੰ ਭੁੰਨ ਲਾਂਗੇ। ਤੇ ਮਸਾਲੇ ਭੁੱਜ ਗਏ ਤੇ ਆਪਣਾ ਇਹ ਮਸਾਲਾ ਕਰੇਲਿਆਂ ਦਾ ਤਿਆਰ ਹੈ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਆ। ਹੁਣ ਆਪਾਂ ਇਹਨੂੰ ਲਾ ਲਾਂਗੇ ਥੱਲੇ ਤੇ ਕਰੇਲੇ ਭਰ ਦੇਣੇ।
ਲੱਗ ਗਿਆ ਥੋੜੀ ਜਿਹੀ ਥੱਲੇ। ਆਪਾਂ ਕਰੇਲੇ ਪਹਿਲਾਂ ਫਰਾਈ ਕੀਤੇ ਤੇ ਬਾਅਦ 'ਚ ਤੜਕਾ ਭੁੰਨਿਆ ਆ। ਉੱਦਾਂ ਕਈ ਤਰ੍ਹਾਂ ਦੇ ਕਰੇਲੇ ਬਣ ਜਾਂਦੇ ਆ, ਕੱਟ ਕੇ ਵੀ ਬਣਾ ਲਈਦੇ ਆ ਤੇ ਕਈ ਵਾਰ ਇਕੱਲਾ ਮਸਾਲਾ ਪਹਿਲਾਂ ਭੁੰਨ ਕੇ ਫਿਰ ਕਰੇਲਿਆਂ 'ਚ ਭਰ ਕੇ ਫੇਰ ਵੀ ਫਰਾਈ ਕਰ ਲਈਦੇ ਬਾਅਦ 'ਚ ਆਪਾਂ। ਕਈ ਤਰ੍ਹਾਂ ਕਰੇਲੇ ਬਣ ਜਾਂਦੇ ਆ, ਬਣਾਉਂਦੇ ਆ ਕਈ ਤਰ੍ਹਾਂ, ਕਈ ਕਿਸੇ ਤਰ੍ਹਾਂ ਬਣਾਉਂਦੇ ਆ। ਆ ਦੇਖੋ ਜੀ, ਕਰੇਲੇ ਆਪਣੇ ਬਣ ਕੇ ਤਿਆਰ ਹੋ ਗਏ ਆ। ਹੁਣ ਆਪਾਂ ਇਹਨੂੰ ਥੱਲੇ ਲਾ ਲੈਣਾ ਆ ਤੇ ਆਪਾਂ ਵਲੌਗ the we and ਇੱਥੇ ਕਰਦੇ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।